ਮੇਰਾ ਨਾਮ ਅਮਨਜੋਤ ਕੋਹੜ ਹੈ ਮੈਂ ਪਟਿਆਲੇ ਤੋਂ ਹਾਂ ਤੇ ਬਰਨਾਲੇ ਦਾ ਇਹ ਮੁੰਡਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਸੀ ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੈ ਮੇਰੇ ਹਸਬੰਦ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰਸਟ ਦਿਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ ਮੈਂ ਮੰਨੀ ਗਈ ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਕਿਆ ਮੈਨੂੰ ਮੈਨੂੰ ਆਇਆ ਸੀ ਮੈਂ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡਣਾ ਦਵੇਂ ਮੈਨੂੰ ਯਕੀਨ ਦਿਵਾ ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇ ਨਾਲ ਗੱਲ ਬੰਦ ਕਰ ਦਿੱਤੀ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ ਸਮਝਣਾ ਨਹੀਂ ਮੇਰੇ ਤੇ ਹੱਥ ਚੱਕਿਆ ਮੈਂ 112 ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂ ਠਾਣੇ 'ਚ ਬਰਨਾਲੇ 'ਚ ਐਫ ਆਰ ਆਈ ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ ਫੇਰ ਮੈਨੇ ਐਸਐਸਵੀ ਦਫਤਰ ਕੰਪਲੀਟ ਦਿੱਤੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ ਮੈਨੂੰ ਧਮਕੀਆਂ ਦੇਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋ ਨਹੀਂ ਪੈਸੇ ਦੇ ਫੇਰ ਵੀਡੀਓ ਡਿਲੀਟ ਕਰੂੰਗਾ ਮੇਰੇ ਹੱਥ ਜੋੜ ਕੇ ਮੈਂਂਦੀਆ ਮੈਨੂੰ ਇਨਸਾਫ ਦੋ ਮੇਰਾ ਮਾਵਾਬ ਵੀ ਨਹੀਂ ਕਿ ਮੇਰਾ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨਹੀਂ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿਟੀ ਠਾਣੇ ਚ ਰਿਟਰਨ ਜੇ ਵੀ ਮੇਰੇ ਕੋਲ ਹੈਗਾ ਜਿੱਥੇ ਇਹਨੇ ਗੱਲ ਕਹੀ ਹੈ ਇਹਦੇ ਘਰਦਿਆਂ ਨੇ ਐਮਸੀ ਨੇ ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ ਆ ਦੇਖ ਲਓ ਸੋਵਾਰ ਨੂੰ ਫਿਰ ਮੁੱਕਰ ਗਈ ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ ਕਹਿੰਦਾ ਕੁਝ ਵੀ ਕਰ ਲੈ ਤੂੰ ਐਸਐਸਪੀ ਦਫ਼ਤਰ ਇਹ ਬਰਨਾਲਾ ਐਸਐਸਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ ਮੈਂ ਜਾਣੀ ਇਹ ਕਾਰਵਾਈ ਹੋਵੇ ਉਹ ਤੇ ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ ਮੈਂ ਦੂਸਰੀ ਵਾਰ ਉਹਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ ਵੀ ਉਹਤੇ ਹੁਣ ਬੰਦੀ ਕਾਰਵਾਈ ਹੋਵੇਗੀ ਪੈਸਿਆਂ ਦੀ ਮੰਗ ਕਰ ਰਹੀ ਸੀ 2 ਲੱਖ ਰੁਪਏ ਦੀ ਮੰਗ ਕਰਦਾ ਸੀ ਮੈਂ ਉਹਨਾਂ ਨੂੰ 70 ਹਜ਼ਾਰ ਦੇ ਦਿੱਤੇ ਆ ਕੈਸ਼ ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਪਰਚਾ ਹੋਣਾ ਚਾਹੀਦਾ ਹੀ ਇਹ ਤੇ ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਡਾਇਰੈਕਟ ਗੱਲ ਕਰਨ ਜਾਨੀ ਆ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ ਇੱਕ ਪੀਆ ਮੇਰੀ ਫਰੈਂਡ ਆਈ ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਜਾਦ ਪੱਟੀ ਪੱਤ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਐ ਕੌਣ ਨਹੀਂ ਤੇ ਮੇਰੇ ਤੇ ਗਲਤ ਮਲਤ ਕੰਪਲੀਟਾ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ ਮੈਂ ਕਹਿੰਨੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ ਬਸ ਜਾਣ ਜਾਣ ਕੇ ਮੇਰੇ ਕੋਲ ਸਾਰੇ ਪ੍ਰੂਫ ਨੇ ਜੀ ਤੇ ਉਹ ਕੁੜੀ ਆਪ ਗਲਤ ਐ ਤੇ ਇਹਨਾਂ ਨਾਲ ਰਲ ਗਈ ਪਹਿਲਾਂ ਮੇਰੇ ਤੋਂ ਭੇਤ ਲੈ ਲੈ ਸਾਰੀ ਮੇਰੀ ਸਹੇਲੀ ਨੇ ਉਹਨਾਂ ਨਾਲ ਰਲ ਗਈ ਮੈਂ ਪਾਰਕੋ ਹਸਪੀਟਲ ਕੰਮ ਕਰਦੀ ਸੀ ਉੱਥੇ ਆਇਆ ਸੀ ਇਹ ਕਿਸੇ ਫਰੈਂਡ ਨਾਲ ਹਸਪੀਟਲ ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਬਾਕੀ ਇਹਨੇ ਮੇਨਾਂ ਸ਼ੁਰੂ ਤੋਂ ਹੀ ਵਾਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰ ਦੇ ਨਾਲ ਇਹਦੀ ਮੰਮੀ ਨਾਲ ਮੇਰੇ ਘਰ ਵੀ ਆਂਦਾ ਰਿਹਾ ਈ ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਈ ਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ ਇਸ ਤੋਂ ਉਹਨਾਂ ਨੇ ਮੇਰੇ ਨਾਲ ਕਰੋਣੀ ਨਹੀਂ ਹੈਗੀ ਮੈਨੂੰ ਪਤਾ ਈ ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ ਕੁਝ ਹਾਂਜੀ ਕੱਲ ਅਮਨਜੋਤ कौर ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਸੱਭੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਸ਼ੋਸ਼ਣ ਕੀਤਾ ਹੈਗਾ ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਇੰਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਆ ਉਹਦੀ ਪੜਤਾਲ ਤੇ ਜੋ ਬਣਦੀਆ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਆ ਉਹਨਾਂ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਆ ਉਥੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਹੋਊਗੀ ਕੱਲ ਅਮਨਜੋਤ कौर ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਅਸ਼ੋਸ਼ਨ ਕੀਤਾ ਹੈਗਾ ਉਸ ਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਅ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਆ ਉਹਦੀ ਪੜਤਾਲ ਤੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਆ ਉਹਨਾਂ ਨੇ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਹੀ ਬਿਕੋ ਕਾਰਪਨੀ ਵੀ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ ਉੱਥੇ ਜਿਹੜੀ ਵਣਦੀ ਕਾਰਵਾਈ ਆ ਉਹ ਕੀਤੀ ਹੋਗੀ ਕੱਲ ਅਮਨਜੋਤ ਕੌਰ ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋ ਜਿਸ ਨੇ ਸਭੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਸ਼ੋਸ਼ਣ ਕੀਤਾ ਹੈਗਾ ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ ਉਹਦੀ ਪੜਤਾਲ ਤੇ ਜੋ ਬਣਦੀਆਂ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਹੈ ਉਹਨਾਂ ਨੂੰ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋ ਕਾਰਪਨੀ ਵੀ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ ਉੱਥੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਹੋਗੀ ਕੱਲ ਅਮਨਜੋਤ ਕੌਰ ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਸ਼ੋਸ਼ਣ ਕੀਤਾ ਹੈਗਾ ਉਸ ਨੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਅ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ ਉਹਦੀ ਪੜਤਾਲ ਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਹੈ ਉਹਨਾਂ ਨੇ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋ ਕਾਰਪਨੀ ਵੀ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ ਉੱਥੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਹੋਗੀ ਕੱਲ ਅਮਨਜੋਤ ਕੌਰ ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਅਸ਼ੋਸ਼ਨ ਕੀਤਾ ਜਾਏਗਾ ਉਸਨੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਅ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਆ ਉਹਦੀ ਪੜਤਾਲ ਤੇ ਜੋ ਬਣਦੀ ਆ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ